ਤੇ ਸਵਾਰ ਹੋ ਕੇ ਕੁਝ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਸੀ, ਉਹ ਮੌਕੇ ਤੇ ਪਹੁੰਚਦੇ ਨੇ। ਉਹ ਵਾਰਦਾਤ ਕਰਨ ਦੀ ਫਿਰਾਕ ਵਿੱਚ ਹੁੰਦੇ ਨੇ ਕਿ ਇੰਨੀ ਦੇਰ ਨੂੰ ਪੀਸੀਆਰ ਦੀ ਟੀਮ ਉੱਥੇ ਪਹੁੰਚ ਜਾਂਦੀ ਹੈ ਔਰ police ਨੂੰ ਦੇਖ ਕੇ ਇਹਨਾਂ ਨੌਜਵਾਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤਾਂ ਇਹ ਵੀਡੀਓ ਸਾਹਮਣੇ ਆਈ ਹੈ, ਕੋਟਕਪੁਰਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਵਾਰਦਾਤ ਹੋਣ ਤੋਂ ਪਹਿਲਾਂ ਹੀ police ਅਧਿਕਾਰੀ ਐਨ ਮੌਕੇ ਤੇ ਪਹੁੰਚ ਗਏ, ਵਾਰਦਾਤ ਵੀ ਹੋਣੋਂ ਟਲ ਗਈ। ਹਾਲਾਂਕਿ police ਦੀ ਚੌਕਸੀ ਦੇ ਚਲਦਿਆਂ ਇਹ ਲੁਟੇਰੇ ਉੱਥੇ ਵਾਰਦਾਤ ਨਹੀਂ ਕਰ ਪਾਏ, ਪਰ ਦੱਸ ਦਈਏ ਕਿ police ਨੂੰ ਦੇਖ ਕੇ ਭੱਜੇ ਜ਼ਰੂਰ ਸੀ। ਹਾਲਾਂਕਿ police ਦੇ ਵੱਲੋਂ ਹਾਲੇ ਤੱਕ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਸੀ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ। ਜਦੋਂ ਇਹਨਾਂ ਨੇ police ਨੂੰ ਦੇਖਿਆ ਤਾਂ ਇਹਨਾਂ ਨੇ ਆਪਣੇ ਹਥਿਆਰ ਲੁਕਾ ਲਏ ਅਤੇ ਇੱਕਦਮ ਉੱਥੇ ਖੜੇ ਹੋ ਗਏ, ਜਿਸ ਤੋਂ ਬਾਅਦ police ਦੇ ਵੱਲੋਂ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਸੀ, ਪਰ ਇਹ police ਨੂੰ ਦੇਖ ਕੇ ਉੱਥੋਂ ਭੱਜ ਗਏ। ਤਾਂ ਕੋਟਕਪੁਰਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦਰਅਸਲ ਇਹ ਇੱਕ ਵਪਾਰੀ ਦਾ ਘਰ ਹੈ। ਹੁਣ police ਜਾਂਚ ਕਰ ਰਹੀ ਹੈ ਕਿ ਇਹ ਨੌਜਵਾਨ ਕੌਣ ਸੀ, ਕਿਸ ਨੀਅਤ ਦੇ ਨਾਲ ਇੱਥੇ ਆਏ ਸੀ, ਪਰ police ਦੀ ਚੌਕਸੀ ਦੇ ਚਲਦਿਆਂ ਇੱਕ ਵੱਡੀ ਵਾਰਦਾਤ ਹੋਣੋਂ ਟਲ ਗਈ, ਕਿਉਂਕਿ ਜੇਕਰ ਇੱਥੇ police ਅਧਿਕਾਰੀ ਮੌਜੂਦ ਨਾ ਹੁੰਦੇ ਤਾਂ ਇਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ। ਤਾਂ ਕੋਟਕਪੁਰਾ ਦੀਆਂ ਇਹ ਤਸਵੀਰਾਂ, ਸੀਸੀਟੀਵੀ ਵੀਡੀਓ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਨ ਮੌਕੇ ਤੇ police ਪਹੁੰਚ ਜਾਂਦੀ ਹੈ। ਤਾਂ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਹੁੰਦੇ ਨੇ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ। ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ police ਅਧਿਕਾਰੀ, ਪੀਸੀਆਰ ਦੀ ਟੀਮ ਜਿਹੜੀ ਗਸ਼ਤ ਤੇ ਨਿਕਲੀ ਹੋਈ ਸੀ, ਉਹ ਮੌਕੇ ਤੇ ਪਹੁੰਚਦੀ ਹੈ ਅਤੇ ਪੂਰੀ ਵਾਰਦਾਤ ਨੂੰ ਰੋਕ ਲਿਆ ਜਾਂਦਾ ਹੈ। ਤਾਂ ਇਹ ਸੀਸੀਟੀਵੀ ਤਸਵੀਰਾਂ ਕੋਟਕਪੁਰਾ ਦੀਆਂ ਦੱਸੀਆਂ ਜਾ ਰਹੀਆਂ ਨੇ। ਹੁਣ ਵਪਾਰੀ ਦੇ ਵੱਲੋਂ police ਨੂੰ ਬਿਆਨ ਵੀ ਦਰਜ ਕਰਵਾਏ ਗਏ ਨੇ। ਵਪਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੇ ਵੱਲੋਂ ਆਪਣੀ ਦੁਕਾਨ ਦਾ ਸ਼ਟਰ, ਜਿਹੜਾ ਕਿ ਆਟੋਮੈਟਿਕ ਹੈ, ਉਸ ਨੂੰ ਖੋਲ੍ਹਿਆ ਜਾ ਰਿਹਾ ਸੀ। ਇਸ ਦੌਰਾਨ ਤਕਰੀਬਨ 25 ਸਕਿੰਟ ਦਾ ਸਮਾਂ ਲੱਗਿਆ। ਜਦੋਂ ਉਸਨੇ ਬਾਹਰ ਦੇਖਿਆ ਸੀਸੀਟੀਵੀ ਕੈਮਰੇ ਦੇ ਵਿੱਚ ਤਾਂ ਕੁਝ ਨੌਜਵਾਨ ਉਸਦੀ ਦੁਕਾਨ ਅੱਗੇ ਖੜੇ ਖੜੇ ਹੋਏ ਸੀ। ਇਸ ਦੌਰਾਨ police ਅਧਿਕਾਰੀਆਂ ਦੀ ਇੱਕ ਟੀਮ, ਜਿਹੜੀ ਕਿ ਗਸ਼ਤ ਕਰਨ ਦੇ ਲਈ ਨਿਕਲੀ ਹੋਈ ਸੀ, ਉਹ ਮੌਕੇ ਤੇ ਉੱਥੇ ਪਹੁੰਚ ਜਾਂਦੀ ਹੈ ਅਤੇ ਉਹਨਾਂ ਨੌਜਵਾਨਾਂ ਨੂੰ, ਇਸ ਤੋਂ ਪਹਿਲਾਂ ਕਿ police ਕੁਝ ਪੁੱਛਦੀ, ਇਹ ਨੌਜਵਾਨ police ਨੂੰ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਚਾਰ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਹੱਥਾਂ ਦੇ ਵਿੱਚ ਹਥਿਆਰ ਤੁਸੀਂ ਦੇਖ ਸਕਦੇ ਹੋ, ਪਰ ਜਦੋਂ ਹੀ police ਅਧਿਕਾਰੀਆਂ ਨੂੰ ਦੇਖਦੇ ਨੇ ਤਾਂ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇੱਕ ਮੋਟਰਸਾਈਕਲ ਤੇ ਦੋ police ਅਧਿਕਾਰੀ, ਪੀਸੀਆਰ ਟੀਮ ਜਿਹੜੀ ਕਿ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੀ ਹੋਈ ਸੀ, ਉਹ ਉੱਥੇ ਐਨ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਚਾਰ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਮੂੰਹ ਬੰਨਿਆ ਹੋਇਆ ਹੈ, ਜਦਕਿ ਬਾਕੀ ਨੌਜਵਾਨ ਪੁਲਿਸ ਨੂੰ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਮਿੰਟੋ ਮਿੰਟ ਇਹ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇੱਕ ਪੁਲਿਸ ਅਧਿਕਾਰੀ ਇਹਨਾਂ ਦਾ ਪਿੱਛਾ ਵੀ ਕਰਦਾ ਹੈ, ਪਰ ਫਿਰ ਵੀ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਨੂੰ ਹਾਲੇ ਤੱਕ ਇਹ ਨਹੀਂ ਸੀ ਪਤਾ ਕਿ ਨੌਜਵਾਨ ਇੱਥੇ ਕੀ ਕਰਨ ਆਏ ਨੇ। ਜਦੋਂ ਪੁਲਿਸ ਨੇ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਦੇਖਿਆ ਤਾਂ ਪੁਲਿਸ ਉੱਥੇ ਖੜੀ ਹੋ ਜਾਂਦੀ ਹੈ ਕਿ ਕੋਈ ਵਾਰਦਾਤ ਤਾਂ ਨਹੀਂ ਹੋਈ ਜਾਂ ਫਿਰ ਕੋਈ ਹੋਰ ਗੱਲ ਤਾਂ ਨਹੀਂ ਹੈ ਕਿ ਨੌਜਵਾਨ ਇੱਥੇ ਕਿਉਂ ਖੜੇ ਨੇ। ਉਸ ਤੋਂ ਪਹਿਲਾਂ ਹੀ ਇਹ ਨੌਜਵਾਨ ਪੁਲਿਸ ਨੂੰ ਦੇਖਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਵਪਾਰੀ ਨੇ ਵੀ ਦੱਸਿਆ ਕਿ ਉਸਨੇ ਪੁਲਿਸ ਨੂੰ ਬਿਆਨ ਦਰਜ ਕਰਵਾ ਲਏ ਨੇ। ਉਸਨੇ ਮੰਗ ਕੀਤੀ ਹੈ ਕਿ ਜਾਂਚ ਕੀਤੀ ਜਾਏ ਕਿ ਆਖਿਰਕਾਰ ਇਹ ਚਾਰੋਂ ਨੌਜਵਾਨ ਦੁਕਾਨ ਦੇ ਬਾਹਰ ਕੀ ਕਰਨ ਆਏ ਸੀ ਔਰ ਇਹ ਪੁਲਿਸ ਨੂੰ ਦੇਖ ਕੇ ਇਸ ਤਰੀਕੇ ਦੇ ਨਾਲ ਕਿਉਂ ਭੱਜੇ। ਪੁਲਿਸ ਨੇ ਵੀ ਉਧਰ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਆਸ-ਪਾਸ ਦੇ ਸੀਸੀਟੀਵੀ ਕੈਮਰਾ ਵੀ ਖੰਗਾਲ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਹ ਨੌਜਵਾਨ ਕਿੱਧਰ ਤੋਂ ਆਏ ਸੀ ਅਤੇ ਕਿੱਧਰ ਨੂੰ ਫਰਾਰ ਹੋ ਕੇ ਗਏ, ਕਿਉਂਕਿ ਇਹਨਾਂ ਚਾਰੋਂ ਨੌਜਵਾਨਾਂ ਦੀ ਜੇਕਰ ਸੀਸੀਟੀਵੀ ਵੀਡੀਓ ਦੇਖੀ ਜਾਏ ਤਾਂ ਇਹ ਨੌਜਵਾਨ ਅਲੱਗ-ਅਲੱਗ ਦਿਸ਼ਾ ਦੇ ਵਿੱਚ ਭੱਜੇ। ਇੱਕ ਨੌਜਵਾਨ, ਦੋ ਨੌਜਵਾਨ ਇੱਕ ਪਾਸੇ ਭੱਜੇ, ਜਦਕਿ ਬਾਕੀ ਦੇ ਦੋ ਨੌਜਵਾਨ ਉਹ ਦੂਸਰੇ ਪਾਸੇ ਨੂੰ ਭੱਜ ਜਾਂਦੇ। ਤੇ ਇਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਹੁਣ ਸੀਸੀਟੀਵੀ ਕੈਮਰੇ ਜਿਹੜੇ ਹੈ ਉਹ ਵੀ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਇਹ ਕਿੱਧਰ ਨੂੰ ਭੱਜੇ ਹੈ। ਪਰ ਪੁਲਿਸ ਦੀ ਚੌਕਸੀ ਦੇ ਚਲਦਿਆਂ ਇੱਕ ਵੱਡੀ ਵਾਰਦਾਤ ਹੋਣੋਂ ਟਲ ਗਈ ਜਦੋਂ ਪੁਲਿਸ ਐਨ ਮੌਕੇ ਤੇ ਪਹੁੰਚ ਜਾਂਦੀ ਹੈ। ਹਾਲਾਂਕਿ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕੀ ਕੁਝ ਕਹਿਣਾ ਹੈ ਵਪਾਰੀ ਦਾ ਤੇ ਪੁਲਿਸ ਅਧਿਕਾਰੀ ਦਾ, ਇੱਕ ਵਾਰ ਉਹ ਵੀ ਸੁਣਦੇ ਹਾਂ।
ਪੇਸ਼ ਕਰ ਗਿਆ, ਮੈਂ ਸੱਟਾ ਬਾਜ਼ਾਰ ਦਾ ਰਹਿਣ ਵਾਲਾ।
ਇਹ ਕੀ ਘਟਨਾ ਹੋਈ ਹੈ ਜੋ ਦੁਕਾਨ ਤੇ ਹੋਈ ਹੈ?
ਐਕਚੁਅਲ 'ਚ ਸਾਡਾ ਦੁਕਾਨ ਤੇ ਘਰ ਦਾ ਕਾਮਨ ਰਸਤਾ ਹੈ ਤੇ ਮੈਂ ਆਪਦੇ ਨਾ ਸ਼ੈਲਰ ਲਾ ਰਿਹਾ ਚਾਹ ਇੱਧਰ ਮਿਸ਼ਰੀ ਵਾਲੇ ਪਿੰਡ, ਤੇ ਮੈਂ ਉੱਧਰ ਸਵੇਰੇ ਆਪਦੇ ਕੰਮ ਨੂੰ ਜਾਂਦਾ ਹੀ ਹੁੰਦਾ ਨਾਰਮਲੀ 5, 5:30, 6 ਵਜੇ ਕੋਈ ਚਲਾ ਜਾਂਦਾ, ਕੋਈ ਮਿਸਤਰੀ ਲੱਗੇ ਹੋਏ ਆ। ਤੇ ਮੈਂ ਉਸ ਵਾਸਤੇ ਆਪਦਾ ਮੇਰਾ ਆਟੋਮੈਟਿਕ ਸ਼ਟਰ ਹੈ, ਤੇ ਮੈਂ ਪੌੜੀਆਂ 'ਚ ਆ ਕੇ ਜਿਵੇਂ ਹੀ ਓਪਨ ਕੀਤਾ ਬਟਨ, 20-25 ਸੈਕਿੰਡ ਲੈਂਦਾ ਓਪਨ ਹੋਣ ਵਾਸਤੇ, ਤੇ then ਉਸ ਟਾਈਮ ਫਰੇਮ 'ਚ ਜਦੋਂ ਸ਼ਟਰ ਓਪਨ ਹੋ ਰਿਹਾ ਸੀ, ਚਾਰ ਪੰਜ ਮੁੰਡੇ ਆ ਕੇ ਖੜ ਗਏ ਬਾਹਰ, ਚਾਰ ਹੀ ਸੀ ਬੇਸਿਕਲੀ, ਤੇ ਉਹਨਾਂ ਕੋਲ ਹੱਥ 'ਚ ਵੈਪਨ ਸੀਗੇ ਤੇ ਮਾਈਟ ਬੀ ਸ਼ਾਰਪ ਐਜ ਵੀ ਹੋਣਗੇ ਕੁਛ ਨਾ ਕੁਛ, ਕੋਈ ਚਾਕੂ ਵਗੈਰਾ। ਤੇ ਜਿਵੇਂ ਮੈਂ ਇੱਕਦਮ ਬਾਹਰ ਆਉਣ ਲੱਗਾ ਤੇ ਨਹੀਂ ਪੀਸੀਆਰ ਦੇ ਦੋ ਮੁਲਾਜ਼ਮ ਆਪਣੇ ਆ ਗਏ ਤੇ ਉਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ, ਉਹ ਆ ਕੇ ਖੜੇ ਤੇ ਉਹਨਾਂ ਨੂੰ ਵੇਖ ਕੇ ਕਰੇ ਮਾੜਾ ਮੋਟਾ ਕੁਛ ਬੇਸਿਕ ਇੰਟਰੋਗੇਸ਼ਨ ਕੀਤੀ ਤੇ ਉਹ ਉਹਨਾਂ ਨੂੰ ਵੇਖ ਕੇ ਭੱਜ ਗਏ ਇੱਕਦਮ। ਜਦੋਂ ਮੈਂ ਬਾਹਰ ਆਇਆ ਤੇ ਮੈਨੂੰ ਪੁਲਿਸ ਵਾਲਿਆਂ ਨੇ ਪ੍ਰੋਪਰ ਦੱਸਿਆ ਵੀ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੈ, ਤੇ ਮੈਂ ਆਪਦੇ ਚੈੱਕ ਕੀਤਾ ਸਾਰਾ ਕੁਝ।
ਉਹ ਲੁਟੇਰਿਆਂ ਵੱਲੋਂ ਪਹਿਲਾਂ ਹੀ ਸੋਚ ਕੇ ਆਏ ਸੀ ਕਿ ਦੁਕਾਨ ਖੁੱਲ੍ਹੇ ਤੋਂ ਰੁਕੇ, ਕੀ ਲੱਗਦਾ ਤੁਹਾਨੂੰ?
ਦੇਖੋ, ਇਸ ਬਾਰੇ ਥੋੜ੍ਹਾ ਜਿਹਾ ਅਸੀਂ ਆਪਦੇ ਲੈਵਲ ਤੇ ਕਰ ਰਹੇ ਹਾਂ, ਬਾਕੀ ਪੁਲਿਸ ਸਟੇਸ਼ਨ 'ਚ ਵੀ ਅਸੀਂ ਕੰਪਲੇਂਟ ਕਰਨ ਦੀ ਸੋਚ ਰਹੇ ਹਾਂ ਵੀ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇਖੋ ਮੇਰਾ ਰੋਜ਼ ਦਾ ਕੰਮ ਹੀ ਹੈ, ਮੈਂ ਡੇਲੀ ਜਾਂਦਾ ਤੇ ਬਾਜ਼ਾਰ ਹੈ, ਜੇ ਕੋਈ ਇਹਦਾ ਹੈ ਨਹੀਂ ਪੀਡੀ ਗਲੀ ਹੈ ਕੁਝ ਇਸ ਤਰ੍ਹਾਂ, ਤੇ ਇਸ ਤਰ੍ਹਾਂ ਦਾ ਸਿਸਟਮ ਚੱਲੂਗਾ ਤੇ ਰਹਿਣਾ ਬਹੁਤ ਔਖਾ ਹੋ ਜਾਊਗਾ। ਤੇ ਕੁਛ ਨਾ ਕੁਛ ਤਾਂ ਇਸ ਇੰਟਰੋਗੇਸ਼ਨ ਤਾਂ ਕਰਨੀ ਪਊਗੀ ਵੀ ਬੰਦੇ ਕੌਣ ਸੀਗੇ ਤੇ ਕੀ ਇੰਟੈਂਸ਼ਨ ਸੀ।
ਪੀਸੀਆਰ ਵਾਲੇ ਕਿੱਦਾਂ ਪਹੁੰਚੇ?
ਪੀਸੀਆਰ ਵਾਲੇ ਉਹ ਜਸਟ ਆਪਦੇ ਨਾਰਮਲ ਜਿਹੜੀ ਰੂਟੀਨ ਗਸ਼ਤ ਹੁੰਦੀ ਹੈ ਉਹ ਤੇ ਸੀਗੇ, ਤੇ ਉਹਦੇ ਇਨ ਬਿਟਵੀਨ ਉਹਨਾਂ ਨੂੰ ਕਿਤੇ ਦਿਸੇ ਹੋਣੇ ਆ ਵੀ ਵੈਪਨਸ ਪਕੜ ਕੇ ਖੜੇ ਆ, ਤੇ ਉਹਨਾਂ ਨੇ ਉਸ ਅਕੋਰਡਿੰਗ ਉਹਨਾਂ ਨੂੰ ਰੋਕ ਲਿਆ।
ਮੈਂ ਜਿਹੜੀ ਜਗ੍ਹਾ ਤੇ ਪਕੜੇ ਉਹੀ ਜਗ੍ਹਾ ਤੇ ਖੜਿਆ, ਇਹਨੂੰ ਸੱਟਾ ਬਾਜ਼ਾਰ ਕਹਿੰਦੇ ਜੀ। ਤਾਂ ਇਹ ਭਾਈ ਸਾਹਿਬ ਆਪਣੇ ਕੰਮ ਤੇ ਜਾ ਰਹੇ ਸੀਗੇ ਤੇ ਇਹਨਾਂ ਨੇ ਆਪਣਾ ਜਿੱਦਾਂ ਹੀ ਸ਼ਟਰ ਖੋਲ੍ਹਿਆ ਤਾਂ ਇੰਨੇ ਨੂੰ ਕੀ ਹੋਇਆ ਵੀ ਕੁਛ ਬੰਦੇ ਜਿਹੜੇ ਪਹਿਲਾਂ ਹੀ ਖੜੇ ਸੀਗੇ, ਉਹ ਪੀਸੀਆਰ ਆਪਣਾ ਕੰਮ ਕਰਦੀ ਕਰਦੀ ਰੂਟੀਨ 'ਚ ਇੱਧਰ ਨੂੰ ਜਦੋਂ ਆ ਰਹੀ ਆਈ, ਉਹਨਾਂ ਨੇ ਦੇਖਿਆ ਵੀ ਕਿਉਂ ਕੌਣ ਬੰਦੇ ਸ਼ੱਕੀ ਜਿਹੇ ਲੱਗੇ ਉਹਨਾਂ ਨੂੰ, ਉਹਨਾਂ ਨੇ ਮਤਲਬ ਉਹਨਾਂ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਦੇਖਣ ਦਾ ਉਹ ਇਹਦੇ ਰੂਟੀਨ 'ਚ ਜਿਵੇਂ ਆਪਾਂ ਕਿਸੇ ਨੂੰ ਪੁੱਛਗਿੱਛ ਕਰਦੇ ਵੀ ਤੁਸੀਂ ਇੱਥੇ ਕਿਵੇਂ ਖੜੇ ਹੋ, ਤਾਂ ਉਹ ਖੁਦ ਹੀ ਭੱਜ ਗਏ ਅੱਗੇ ਮਤਲਬ ਕਿ। ਤਾਂ ਜਿਹਦੇ ਤੋਂ ਮਤਲਬ ਇਹ ਚੀਜ਼ ਲੱਗਦੀ ਹੈ ਵੀ ਕੋਈ ਮਾੜੀ ਬੁਰੀ ਨੀਤ ਨਾਲ ਆਏ ਸੀਗੇ। ਅਸੀਂ ਹੁਣ ਉਹਨਾਂ ਦੀ ਤਲਾਸ਼ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਪਕੜ ਲਾਂਗੇ ਜੀ ਆਪਾਂ।
ਸਰ, ਕਿੰਨੇ ਜਣੇ ਸੀਗੇ?
ਚਾਰ ਜਣੇ ਜੀ।
ਚਾਰ ਜਣੇ ਸੀਗੇ। ਸਰ, ਕੀ ਲੱਗਦਾ ਜਿਹੜੀਆਂ ਆਏ ਦਿਨ ਚੋਰੀਆਂ ਘਟਨਾਵਾਂ ਵੱਧਦੀਆਂ ਰਹੀਆਂ ਦਿਨੋਂ ਦਿਨ, ਤਾਂ ਕੀ ਕਾਰਨ ਆ?
ਇਹਦੇ ਤਾਂ ਜੀ ਕਾਰਨ ਤਾਂ ਢੇਰ ਹੈ, ਓਵਰ ਪਾਪੂਲੇਸ਼ਨ ਹੈ ਜੀ,
ਅੱਛਾ ਜੀ।
ਡਰੱਗ ਵੀ ਇਨਵੋਲਵ ਹੈਗੀ ਆ, ਕਈ ਜਗ੍ਹਾ ਤੇ ਬੇਰੁਜ਼ਗਾਰੀ ਵੀ ਹੋ ਸਕਦੀ ਆ। ਪਰ ਇਹਨਾਂ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਪਹਿਲਾਂ ਮਤਲਬ ਕਿ ਜਦੋਂ ਵਿਗਾੜ ਪੈ ਜਾਂਦਾ, ਜਦ ਕੋਈ ਘਰ ਦੇ ਪਰਿਵਾਰਕ ਮੈਂਬਰ ਇੱਕ ਬੱਚੇ ਨੂੰ ਸਹੀ ਸਿੱਖਿਆ ਦੇਣ, ਪਿੰਡ 'ਚ ਸਹੀ ਸਿੱਖਿਆ ਮਿਲੇ, ਕੰਪਨੀ ਮਾੜੀ ਨਹੀਂ ਹੋਣੀ ਚਾਹੀਦੀ। ਕੰਪਨੀ ਚੰਗੀ ਹੋਵੇ ਤਾਂ ਇਹ ਚੀਜ਼ਾਂ ਮਤਲਬ ਹੁਣ ਪਹਿਲਾਂ ਨਾਲੋਂ ਕੋਈ ਹਾਲਾਤ ਤਾਂ ਨਹੀਂ ਮਾੜੇ ਲੋਕਾਂ ਦੇ। ਹੁਣ ਤੱਕ ਗਰੀਬੀ 'ਚ ਕੰਮ ਕਰਨ ਵਾਲਾ ਬੰਦਾ ਗਰੀਬੀ 'ਚੋਂ ਨਿਕਲ ਸਕਦਾ, ਇਹ ਤਾਂ ਕੋਈ ਗੱਲ।
ਵੀ ਵੀਡੀਓ ਸਾਹਮਣੇ ਆਈ ਹੈ। ਦੱਸ ਦਈਏ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ police ਅਧਿਕਾਰੀ ਐਨ ਮੌਕੇ ਤੇ ਪਹੁੰਚ ਗਏ। police ਦੀ ਚੌਕਸੀ ਦੇ ਚਲਦਿਆਂ ਉੱਥੇ ਲੁੱਟ ਕਰਨ ਆਏ ਲੁਟੇਰਿਆਂ ਨੂੰ ਭਾਜੜਾਂ ਪੈ ਗਈਆਂ। ਤਾਂ ਇਹ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਦਰਅਸਲ ਇੱਕ ਵਪਾਰੀ ਦੇ ਵੱਲੋਂ ਆਪਣੀ ਦੁਕਾਨ ਦਾ ਸ਼ਟਰ ਖੋਲ੍ਹਿਆ ਜਾਂਦਾ ਹੈ। ਸ਼ਟਰ ਖੋਲ੍ਹਣ ਦੇ ਲਈ ਤਕਰੀਬਨ 25 ਸਕਿੰਟ ਦਾ ਸਮਾਂ ਲੱਗਦਾ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਕੁਝ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਸੀ, ਉਹ ਮੌਕੇ ਤੇ ਪਹੁੰਚਦੇ ਨੇ। ਉਹ ਵਾਰਦਾਤ ਕਰਨ ਦੀ ਫਿਰਾਕ ਵਿੱਚ ਹੁੰਦੇ ਨੇ ਕਿ ਇੰਨੀ ਦੇਰ ਨੂੰ ਪੀਸੀਆਰ ਦੀ ਟੀਮ ਉੱਥੇ ਪਹੁੰਚ ਜਾਂਦੀ ਹੈ ਔਰ police ਨੂੰ ਦੇਖ ਕੇ ਇਹਨਾਂ ਨੌਜਵਾਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤਾਂ ਇਹ ਵੀਡੀਓ ਸਾਹਮਣੇ ਆਈ ਹੈ, ਕੋਟਕਪੁਰਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਵਾਰਦਾਤ ਹੋਣ ਤੋਂ ਪਹਿਲਾਂ ਹੀ police ਅਧਿਕਾਰੀ ਐਨ ਮੌਕੇ ਤੇ ਪਹੁੰਚ ਗਏ, ਵਾਰਦਾਤ ਵੀ ਹੋਣੋਂ ਟਲ ਗਈ। ਹਾਲਾਂਕਿ police ਦੀ ਚੌਕਸੀ ਦੇ ਚਲਦਿਆਂ ਇਹ ਲੁਟੇਰੇ ਉੱਥੇ ਵਾਰਦਾਤ ਨਹੀਂ ਕਰ ਪਾਏ, ਪਰ ਦੱਸ ਦਈਏ ਕਿ police ਨੂੰ ਦੇਖ ਕੇ ਭੱਜੇ ਜ਼ਰੂਰ ਸੀ। ਹਾਲਾਂਕਿ police ਦੇ ਵੱਲੋਂ ਹਾਲੇ ਤੱਕ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਸੀ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ। ਜਦੋਂ ਇਹਨਾਂ ਨੇ police ਨੂੰ ਦੇਖਿਆ ਤਾਂ ਇਹਨਾਂ ਨੇ ਆਪਣੇ ਹਥਿਆਰ ਲੁਕਾ ਲਏ ਅਤੇ ਇੱਕਦਮ ਉੱਥੇ ਖੜੇ ਹੋ ਗਏ, ਜਿਸ ਤੋਂ ਬਾਅਦ police ਦੇ ਵੱਲੋਂ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਸੀ, ਪਰ ਇਹ police ਨੂੰ ਦੇਖ ਕੇ ਉੱਥੋਂ ਭੱਜ ਗਏ। ਤਾਂ ਕੋਟਕਪੁਰਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦਰਅਸਲ ਇਹ ਇੱਕ ਵਪਾਰੀ ਦਾ ਘਰ ਹੈ। ਹੁਣ police ਜਾਂਚ ਕਰ ਰਹੀ ਹੈ ਕਿ ਇਹ ਨੌਜਵਾਨ ਕੌਣ ਸੀ, ਕਿਸ ਨੀਅਤ ਦੇ ਨਾਲ ਇੱਥੇ ਆਏ ਸੀ, ਪਰ police ਦੀ ਚੌਕਸੀ ਦੇ ਚਲਦਿਆਂ ਇੱਕ ਵੱਡੀ ਵਾਰਦਾਤ ਹੋਣੋਂ ਟਲ ਗਈ, ਕਿਉਂਕਿ ਜੇਕਰ ਇੱਥੇ police ਅਧਿਕਾਰੀ ਮੌਜੂਦ ਨਾ ਹੁੰਦੇ ਤਾਂ ਇਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ। ਤਾਂ ਕੋਟਕਪੁਰਾ ਦੀਆਂ ਇਹ ਤਸਵੀਰਾਂ, ਸੀਸੀਟੀਵੀ ਵੀਡੀਓ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਨ ਮੌਕੇ ਤੇ police ਪਹੁੰਚ ਜਾਂਦੀ ਹੈ। ਤਾਂ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਹੁੰਦੇ ਨੇ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ। ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ police ਅਧਿਕਾਰੀ, ਪੀਸੀਆਰ ਦੀ ਟੀਮ ਜਿਹੜੀ ਗਸ਼ਤ ਤੇ ਨਿਕਲੀ ਹੋਈ ਸੀ, ਉਹ ਮੌਕੇ ਤੇ ਪਹੁੰਚਦੀ ਹੈ ਅਤੇ ਪੂਰੀ ਵਾਰਦਾਤ ਨੂੰ ਰੋਕ ਲਿਆ ਜਾਂਦਾ ਹੈ। ਤਾਂ ਇਹ ਸੀਸੀਟੀਵੀ ਤਸਵੀਰਾਂ ਕੋਟਕਪੁਰਾ ਦੀਆਂ ਦੱਸੀਆਂ ਜਾ ਰਹੀਆਂ ਨੇ। ਹੁਣ ਵਪਾਰੀ ਦੇ ਵੱਲੋਂ police ਨੂੰ ਬਿਆਨ ਵੀ ਦਰਜ ਕਰਵਾਏ ਗਏ ਨੇ। ਵਪਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੇ ਵੱਲੋਂ ਆਪਣੀ ਦੁਕਾਨ ਦਾ ਸ਼ਟਰ, ਜਿਹੜਾ ਕਿ ਆਟੋਮੈਟਿਕ ਹੈ, ਉਸ ਨੂੰ ਖੋਲ੍ਹਿਆ ਜਾ ਰਿਹਾ ਸੀ। ਇਸ ਦੌਰਾਨ ਤਕਰੀਬਨ 25 ਸਕਿੰਟ ਦਾ ਸਮਾਂ ਲੱਗਿਆ। ਜਦੋਂ ਉਸਨੇ ਬਾਹਰ ਦੇਖਿਆ ਸੀਸੀਟੀਵੀ ਕੈਮਰੇ ਦੇ ਵਿੱਚ, ਤਾਂ ਕੁਝ ਨੌਜਵਾਨ ਉਸਦੀ ਦੁਕਾਨ ਅੱਗੇ ਖੜੇ ਖੜੇ ਹੋਏ ਸੀ। ਇਸ ਦੌਰਾਨ police ਅਧਿਕਾਰੀਆਂ ਦੀ ਇੱਕ ਟੀਮ, ਜਿਹੜੀ ਕਿ ਗਸ਼ਤ ਕਰਨ ਦੇ ਲਈ ਨਿਕਲੀ ਹੋਈ ਸੀ, ਉਹ ਮੌਕੇ ਤੇ ਉੱਥੇ ਪਹੁੰਚ ਜਾਂਦੀ ਹੈ ਅਤੇ ਉਹਨਾਂ ਨੌਜਵਾਨਾਂ ਨੂੰ, ਇਸ ਤੋਂ ਪਹਿਲਾਂ ਕਿ police ਕੁਝ ਪੁੱਛਦੀ, ਇਹ ਨੌਜਵਾਨ police ਨੂੰ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਚਾਰ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਹੱਥਾਂ ਦੇ ਵਿੱਚ ਹਥਿਆਰ ਤੁਸੀਂ ਦੇਖ ਸਕਦੇ ਹੋ, ਪਰ ਜਦੋਂ ਹੀ police ਅਧਿਕਾਰੀਆਂ ਨੂੰ ਦੇਖਦੇ ਨੇ ਤਾਂ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇੱਕ ਮੋਟਰਸਾਈਕਲ ਤੇ ਦੋ police ਅਧਿਕਾਰੀ, ਪੀਸੀਆਰ ਟੀਮ ਜਿਹੜੀ ਕਿ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੀ ਹੋਈ ਸੀ, ਉਹ ਉੱਥੇ ਐਨ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਚਾਰ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਮੂੰਹ ਬੰਨਿਆ ਹੋਇਆ ਹੈ, ਜਦਕਿ ਬਾਕੀ ਨੌਜਵਾਨ police ਨੂੰ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਮਿੰਟੋ ਮਿੰਟ ਇਹ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇੱਕ police ਅਧਿਕਾਰੀ ਇਹਨਾਂ ਦਾ ਪਿੱਛਾ ਵੀ ਕਰਦਾ ਹੈ, ਪਰ ਫਿਰ ਵੀ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਹਾਲਾਂਕਿ police ਨੂੰ ਹਾਲੇ ਤੱਕ ਇਹ ਨਹੀਂ ਸੀ ਪਤਾ ਕਿ ਨੌਜਵਾਨ ਇੱਥੇ ਕੀ ਕਰਨ ਆਏ ਨੇ। ਜਦੋਂ police ਨੇ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਦੇਖਿਆ ਤਾਂ police ਉੱਥੇ ਖੜੀ ਹੋ ਜਾਂਦੀ ਹੈ ਕਿ ਕੋਈ ਵਾਰਦਾਤ ਤਾਂ ਨਹੀਂ ਹੋਈ ਜਾਂ ਫਿਰ ਕੋਈ ਹੋਰ ਗੱਲ ਤਾਂ ਨਹੀਂ ਹੈ ਕਿ ਨੌਜਵਾਨ ਇੱਥੇ ਕਿਉਂ ਖੜੇ ਨੇ। ਉਸ ਤੋਂ ਪਹਿਲਾਂ ਹੀ ਇਹ ਨੌਜਵਾਨ police ਨੂੰ ਦੇਖਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਵਪਾਰੀ ਨੇ ਵੀ ਦੱਸਿਆ ਕਿ ਉਸਨੇ police ਨੂੰ ਬਿਆਨ ਦਰਜ ਕਰਵਾ ਲਏ ਨੇ। ਉਸਨੇ ਮੰਗ ਕੀਤੀ ਹੈ ਕਿ ਜਾਂਚ ਕੀਤੀ ਜਾਏ ਕਿ ਆਖਿਰਕਾਰ ਇਹ ਚਾਰੋਂ ਨੌਜਵਾਨ ਦੁਕਾਨ ਦੇ ਬਾਹਰ ਕੀ ਕਰਨ ਆਏ ਸੀ ਔਰ ਇਹ police ਨੂੰ ਦੇਖ ਕੇ ਇਸ ਤਰੀਕੇ ਦੇ ਨਾਲ ਕਿਉਂ ਭੱਜੇ। police ਨੇ ਵੀ ਉਧਰ ਮਾਮਲਾ ਦਰਜ ਕਰ ਲਿਆ ਤੇ police ਆਸ-ਪਾਸ ਦੇ ਸੀਸੀਟੀਵੀ ਕੈਮਰਾ ਵੀ ਖੰਗਾਲ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਹ ਨੌਜਵਾਨ ਕਿੱਧਰ ਤੋਂ ਆਏ ਸੀ ਅਤੇ ਕਿੱਧਰ ਨੂੰ ਫਰਾਰ ਹੋ ਕੇ ਗਏ, ਕਿਉਂਕਿ ਇਹਨਾਂ ਚਾਰੋਂ ਨੌਜਵਾਨਾਂ ਦੀ ਜੇਕਰ ਸੀਸੀਟੀਵੀ ਵੀਡੀਓ ਦੇਖੀ ਜਾਏ ਤਾਂ ਇਹ ਨੌਜਵਾਨ ਅਲੱਗ-ਅਲੱਗ ਦਿਸ਼ਾ ਦੇ ਵਿੱਚ ਭੱਜੇ। ਇੱਕ ਨੌਜਵਾਨ ਦੋ ਨੌਜਵਾਨ ਇੱਕ ਪਾਸੇ ਭੱਜੇ, ਜਦਕਿ ਬਾਕੀ ਦੇ ਦੋ ਨੌਜਵਾਨ ਉਹ ਦੂਸਰੇ ਪਾਸੇ ਨੂੰ ਭੱਜ ਜਾਂਦੇ ਤੇ ਇਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਹੁਣ ਸੀਸੀਟੀਵੀ ਕੈਮਰੇ ਜਿਹੜੇ ਹੈ ਉਹ ਵੀ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਇਹ ਕਿੱਧਰ ਨੂੰ ਭੱਜਿਆ। ਪਰ ਪੁਲਿਸ ਦੀ ਚੌਕਸੀ ਦੇ ਚਲਦਿਆਂ ਇੱਕ ਵੱਡੀ ਵਾਰਦਾਤ ਹੋਣੋਂ ਟਲ ਗਈ, ਜਦੋਂ ਪੁਲਿਸ ਐਨ ਮੌਕੇ ਤੇ ਪਹੁੰਚ ਜਾਂਦੀ ਹੈ। ਹਾਲਾਂਕਿ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕੀ ਕੁਝ ਕਹਿਣਾ ਹੈ ਵਪਾਰੀ ਦਾ ਤੇ ਪੁਲਿਸ ਅਧਿਕਾਰੀ ਦਾ, ਇੱਕ ਵਾਰ ਉਹ ਵੀ ਸੁਣਦੇ ਹਾਂ।
ਪੇਸ਼ ਕਰ ਗਿਆ, ਮੈਂ ਸੱਟਾ ਬਾਜ਼ਾਰ ਦਾ ਰਹਿਣ ਵਾਲਾ।
ਇਹ ਕੀ ਘਟਨਾ ਹੋਈ ਹੈ ਜੋ ਦੁਕਾਨ ਤੇ ਹੋਈ ਹੈ?
ਐਕਚੁਅਲ 'ਚ ਸਾਡਾ ਦੁਕਾਨ ਤੇ ਘਰ ਦਾ ਕਾਮਨ ਰਸਤਾ ਹੈ ਤੇ ਮੈਂ ਆਪਦੇ ਨਾ ਸ਼ੈਲਰ ਲਾ ਰਿਹਾ ਚਾ ਇੱਧਰ ਮਿਸ਼ਰੀ ਵਾਲੇ ਪਿੰਡ, ਤੇ ਮੈਂ ਉੱਧਰ ਸਵੇਰੇ ਆਪਦੇ ਕੰਮ ਨੂੰ ਜਾਂਦਾ ਹੀ ਹੁੰਦਾ ਨਾਰਮਲੀ 5, 5:30, 6 ਵਜੇ ਕਈ ਚਲਾ ਜਾਂਦਾ, ਕੋਈ ਮਿਸਤਰੀ ਲੱਗੇ ਹੋਏ ਆ। ਤੇ ਮੈਂ ਉਸ ਵਾਸਤੇ ਆਪਦਾ ਮੇਰਾ ਆਟੋਮੈਟਿਕ ਸ਼ਟਰ ਹੈ, ਤੇ ਮੈਂ ਪੌੜੀਆਂ 'ਚ ਆ ਕੇ ਜਿਵੇਂ ਹੀ ਓਪਨ ਕੀਤਾ ਬਟਨ, 20-25 ਸੈਕਿੰਡ ਲੈਂਦਾ ਓਪਨ ਹੋਣ ਵਾਸਤੇ, ਤੇ then ਉਸ ਟਾਈਮ ਫਰੇਮ 'ਚ ਜਦੋਂ ਸ਼ਟਰ ਓਪਨ ਹੋ ਰਿਹਾ ਸੀ, ਚਾਰ ਪੰਜ ਮੁੰਡੇ ਆ ਕੇ ਖੜ ਗਏ ਬਾਹਰ, ਚਾਰ ਹੀ ਸੀ ਬੇਸਿਕਲੀ, ਤੇ ਉਹਨਾਂ ਕੋਲ ਹੱਥ 'ਚ ਵੈਪਨ ਸੀਗੇ ਤੇ ਮਾਈਟ ਬੀ ਸ਼ਾਰਪ ਐਜ ਵੀ ਹੋਣਗੇ ਕੁਛ ਨਾ ਕੁਛ, ਕੋਈ ਚਾਕੂ ਵਗੈਰਾ। ਤੇ ਜਿਵੇਂ ਮੈਂ ਇੱਕਦਮ ਬਾਹਰ ਆਉਣ ਲੱਗਾ ਤੇ ਨਹੀਂ ਪੀਸੀਆਰ ਦੇ ਦੋ ਮੁਲਾਜ਼ਮ ਆਪਣੇ ਆ ਗਏ ਤੇ ਉਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ, ਉਹ ਆ ਕੇ ਖੜੇ ਤੇ ਉਹਨਾਂ ਨੂੰ ਵੇਖ ਕੇ ਕਰੇ ਮਾੜਾ ਮੋਟਾ ਕੁਝ ਬੇਸਿਕ ਇੰਟਰੋਗੇਸ਼ਨ ਕੀਤੀ ਤੇ ਉਹ ਉਹਨਾਂ ਨੂੰ ਵੇਖ ਕੇ ਭੱਜ ਗਏ ਇੱਕਦਮ। ਜਦੋਂ ਮੈਂ ਬਾਹਰ ਆਇਆ ਤੇ ਮੈਨੂੰ ਪੁਲਿਸ ਵਾਲਿਆਂ ਨੇ ਪ੍ਰੋਪਰ ਦੱਸਿਆ ਵੀ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੈ, ਤੇ ਮੈਂ ਆਪਦੇ ਚੈੱਕ ਕੀਤਾ ਸਾਰਾ ਕੁਝ।
ਉਹ ਲੁਟੇਰਿਆਂ ਵੱਲੋਂ ਪਹਿਲਾਂ ਹੀ ਸੋਚ ਕੇ ਆਏ ਸੀ ਕਿ ਦੁਕਾਨ ਖੁੱਲੇ ਤੋਂ ਰੁਕੇ, ਕੀ ਲੱਗਦਾ ਤੁਹਾਨੂੰ?
ਦੇਖੋ, ਇਸ ਬਾਰੇ ਥੋੜਾ ਜਿਹਾ ਅਸੀਂ ਆਪਦੇ ਲੈਵਲ ਤੇ ਕਰ ਰਹੇ ਹਾਂ, ਬਾਕੀ ਪੁਲਿਸ ਸਟੇਸ਼ਨ 'ਚ ਵੀ ਅਸੀਂ ਕੰਪਲੇਂਟ ਕਰਨ ਦੀ ਸੋਚ ਰਹੇ ਹਾਂ ਵੀ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਇਹ ਦੇਖੋ ਮੇਰਾ ਰੋਜ਼ ਦਾ ਕੰਮ ਹੀ ਹੈ, ਮੈਂ ਡੇਲੀ ਜਾਂਦਾ ਤੇ ਬਾਜ਼ਾਰ ਹੈ, ਜੇ ਕੋਈ ਇਹਦਾ ਹੈ ਨਹੀਂ ਪੀੜੀ ਗਲੀ ਹੈ ਕੁਝ ਇਸ ਤਰ੍ਹਾਂ, ਤੇ ਇਸ ਤਰ੍ਹਾਂ ਦਾ ਸਿਸਟਮ ਚੱਲੂਗਾ ਤੇ ਰਹਿਣਾ ਬਹੁਤ ਔਖਾ ਹੋ ਜਾਊਗਾ। ਤੇ ਕੁਛ ਨਾ ਕੁਛ ਤਾਂ ਇਸ ਇੰਟਰੋਗੇਸ਼ਨ ਤਾਂ ਕਰਨੀ ਪਊਗੀ ਵੀ ਬੰਦੇ ਕੌਣ ਸੀਗੇ ਤੇ ਕੀ ਇੰਟੈਂਸ਼ਨ ਸੀ।
ਪੀਸੀਆਰ ਵਾਲੇ ਕਿੱਦਾਂ ਪਹੁੰਚੇ?
ਪੀਸੀਆਰ ਵਾਲੇ ਉਹ ਜਸਟ ਆਪਦੇ ਨਾਰਮਲ ਜਿਹੜੀ ਰੂਟੀਨ ਗਸ਼ਤ ਹੁੰਦੀ ਹੈ ਉਹਦੇ ਸੀਗੇ, ਤੇ ਉਹਦੇ ਇਨ ਬਿਟਵੀਨ ਉਹਨਾਂ ਨੂੰ ਕਿਤੇ ਦਿਸੇ ਹੋਣੇ ਆ ਵੀ ਵੈਪਨਸ ਪਕੜ ਕੇ ਖੜੇ ਆ, ਤੇ ਉਹਨਾਂ ਨੇ ਉਸ ਅਕੋਰਡਿੰਗ ਉਹਨਾਂ ਨੂੰ ਰੋਕ ਲਿਆ।
ਉਹ ਮੈਂ ਜਿਹੜੀ ਜਗ੍ਹਾ ਤੇ ਆਪਾਂ ਖੜੇ ਉਹੀ ਜਗ੍ਹਾ ਤੇ ਖੜ੍ਹੇ ਹਾਂ, ਇਹਨੂੰ ਸੱਟਾ ਬਾਜ਼ਾਰ ਕਹਿੰਦੇ ਜੀ। ਤਾਂ ਇਹ ਭਾਈ ਸਾਹਿਬ ਆਪਣੇ ਕੰਮ ਤੇ ਜਾ ਰਹੇ ਸੀਗੇ ਤੇ ਇਹਨਾਂ ਨੇ ਆਪਣਾ ਜਿੱਦਾਂ ਹੀ ਸ਼ਟਰ ਖੋਲ੍ਹਿਆ ਤਾਂ ਇੰਨੇ ਨੂੰ ਕੀ ਹੋਇਆ ਵੀ ਕੁਛ ਬੰਦੇ ਜਿਹੜੇ ਪਹਿਲਾਂ ਹੀ ਖੜੇ ਸੀਗੇ, ਉਹ ਪੀਸੀਆਰ ਆਪਣਾ ਕੰਮ ਕਰਦੀ ਕਰਦੀ ਰੂਟੀਨ 'ਚ ਇੱਧਰ ਨੂੰ ਜਦੋਂ ਆ ਰਹੀ ਆਈ, ਉਹਨਾਂ ਨੇ ਦੇਖਿਆ ਵੀ ਕਿਉਂ ਕੌਣ ਬੰਦੇ ਸ਼ੱਕੀ ਜਿਹੇ ਲੱਗੇ ਉਹਨਾਂ ਨੂੰ, ਉਹਨਾਂ ਨੇ ਮਤਲਬ ਉਹਨਾਂ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਦੇਖਣ ਦਾ ਉਹ ਇਹਦੇ ਰੂਟੀਨ 'ਚ ਜਿਵੇਂ ਆਪਾਂ ਕਿਸੇ ਨੂੰ ਪੁੱਛਗਿੱਛ ਕਰਦੇ ਵੀ ਤੁਸੀਂ ਇੱਥੇ ਕਿਵੇਂ ਖੜੇ ਹੋ, ਤਾਂ ਉਹ ਖੁਦ ਹੀ ਭੱਜ ਗਏ ਅੱਗੇ ਮਤਲਬ ਕਿ। ਤਾਂ ਜਿਹਦੇ ਤੋਂ ਮਤਲਬ ਇਹ ਚੀਜ਼ ਲੱਗਦੀ ਹੈ ਵੀ ਕੋਈ ਮਾੜੀ ਬੁਰੀ ਨੀਤ ਨਾਲ ਆਏ ਸੀਗੇ। ਅਸੀਂ ਹੁਣ ਉਹਨਾਂ ਦੀ ਤਲਾਸ਼ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਪਕੜ ਲਾਂਗੇ ਜੀ ਆਪਾਂ।
ਸਰ, ਕਿੰਨੇ ਜਣੇ ਸੀਗੇ?
ਚਾਰ ਜਣੇ ਜੀ।
ਚਾਰ ਜਣੇ ਸੀਗੇ। ਸਰ, ਕੀ ਲੱਗਦਾ ਜਿਹੜੀਆਂ ਆਏ ਦਿਨ ਚੋਰੀਆਂ ਘਟਨਾਵਾਂ ਵੱਧਦੀਆਂ ਰਹੀਆਂ ਦਿਨੋਂ ਦਿਨ, ਤਾਂ ਕੀ ਕਾਰਨ ਆ?
ਇਹਦੇ ਤਾਂ ਜੀ ਕਾਰਨ ਤਾਂ ਢੇਰ ਹੈ, ਓਵਰ ਪਾਪੂਲੇਸ਼ਨ ਹੈ ਜੀ,
ਅੱਛਾ ਜੀ।
ਡਰੱਗ ਵੀ ਇਨਵੋਲਵ ਹੈਗੀ ਆ, ਕਈ ਜਗ੍ਹਾ ਤੇ ਬੇਰੁਜ਼ਗਾਰੀ ਵੀ ਹੋ ਸਕਦੀ ਆ। ਪਰ ਇਹਨਾਂ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਪਹਿਲਾਂ ਮਤਲਬ ਕਿ ਜਦੋਂ ਵਿਗਾੜ ਪੈ ਜਾਂਦਾ ਜਦ ਕੋਈ ਘਰ ਦੇ ਪਰਿਵਾਰਕ ਮੈਂਬਰ ਇੱਕ ਬੱਚੇ ਨੂੰ ਸਹੀ ਸਿੱਖਿਆ ਦੇਣ, ਪਿੰਡ 'ਚ ਸਹੀ ਸਿੱਖਿਆ ਮਿਲੇ। ਕੰਪਨੀ ਮਾੜੀ ਨਹੀਂ ਹੋਣੀ ਚਾਹੀਦੀ, ਕੰਪਨੀ ਚੰਗੀ ਹੋਵੇ ਤਾਂ ਇਹ ਚੀਜ਼ਾਂ ਮਤਲਬ ਹੁਣ ਪਹਿਲਾਂ ਨਾਲੋਂ ਕੋਈ ਹਾਲਾਤ ਤਾਂ ਨਹੀਂ ਮਾੜੇ ਲੋਕਾਂ ਦੇ। ਹੁਣ ਤੱਕ ਗਰੀਬੀ 'ਚ ਕੰਮ ਕਰਨ ਵਾਲਾ ਬੰਦਾ ਗਰੀਬੀ 'ਚੋਂ ਨਿਕਲ ਸਕਦਾ, ਇਹੋ ਜਿਹੀ ਤਾਂ ਕੋਈ ਗੱਲ।
ਵੀ ਵੀਡੀਓ ਸਾਹਮਣੇ ਆਈ ਹੈ। ਦੱਸ ਦਈਏ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ police ਅਧਿਕਾਰੀ ਐਨ ਮੌਕੇ ਤੇ ਪਹੁੰਚ ਗਏ। police ਦੀ ਚੌਕਸੀ ਦੇ ਚਲਦਿਆਂ ਉੱਥੇ ਲੁੱਟ ਕਰਨ ਆਏ ਲੁਟੇਰਿਆਂ ਨੂੰ ਭਾਜੜਾਂ ਪੈ ਗਈਆਂ। ਤਾਂ ਇਹ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਦਰਅਸਲ ਇੱਕ ਵਪਾਰੀ ਦੇ ਵੱਲੋਂ ਆਪਣੀ ਦੁਕਾਨ ਦਾ ਸ਼ਟਰ ਖੋਲ੍ਹਿਆ ਜਾਂਦਾ ਹੈ। ਸ਼ਟਰ ਖੋਲ੍ਹਣ ਦੇ ਲਈ ਤਕਰੀਬਨ 25 ਸਕਿੰਟ ਦਾ ਸਮਾਂ ਲੱਗਦਾ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਕੁਝ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਸੀ, ਉਹ ਮੌਕੇ ਤੇ ਪਹੁੰਚਦੇ ਨੇ। ਉਹ ਵਾਰਦਾਤ ਕਰਨ ਦੀ ਫਿਰਾਕ ਵਿੱਚ ਹੁੰਦੇ ਨੇ ਕਿ ਇੰਨੀ ਦੇਰ ਨੂੰ ਪੀਸੀਆਰ ਦੀ ਟੀਮ ਉੱਥੇ ਪਹੁੰਚ ਜਾਂਦੀ ਹੈ ਔਰ police ਨੂੰ ਦੇਖ ਕੇ ਇਹਨਾਂ ਨੌਜਵਾਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਤਾਂ ਇਹ ਵੀਡੀਓ ਸਾਹਮਣੇ ਆਈ ਹੈ, ਕੋਟਕਪੁਰਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਵਾਰਦਾਤ ਹੋਣ ਤੋਂ ਪਹਿਲਾਂ ਹੀ police ਅਧਿਕਾਰੀ ਐਨ ਮੌਕੇ ਤੇ ਪਹੁੰਚ ਗਏ, ਵਾਰਦਾਤ ਵੀ ਹੋਣੋਂ ਟਲ ਗਈ। ਹਾਲਾਂਕਿ police ਦੀ ਚੌਕਸੀ ਦੇ ਚਲਦਿਆਂ ਇਹ ਲੁਟੇਰੇ ਉੱਥੇ ਵਾਰਦਾਤ ਨਹੀਂ ਕਰ ਪਾਏ, ਪਰ ਦੱਸ ਦਈਏ ਕਿ police ਨੂੰ ਦੇਖ ਕੇ ਭੱਜੇ ਜ਼ਰੂਰ ਸੀ। ਹਾਲਾਂਕਿ police ਦੇ ਵੱਲੋਂ ਹਾਲੇ ਤੱਕ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਸੀ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ। ਜਦੋਂ ਇਹਨਾਂ ਨੇ police ਨੂੰ ਦੇਖਿਆ ਤਾਂ ਇਹਨਾਂ ਨੇ ਆਪਣੇ ਹਥਿਆਰ ਲੁਕਾ ਲਏ ਅਤੇ ਇੱਕਦਮ ਉੱਥੇ ਖੜੇ ਹੋ ਗਏ, ਜਿਸ ਤੋਂ ਬਾਅਦ police ਦੇ ਵੱਲੋਂ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਸੀ, ਪਰ ਇਹ police ਨੂੰ ਦੇਖ ਕੇ ਉੱਥੋਂ ਭੱਜ ਗਏ। ਤਾਂ ਕੋਟਕਪੁਰਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦਰਅਸਲ ਇਹ ਇੱਕ ਵਪਾਰੀ ਦਾ ਘਰ ਹੈ। ਹੁਣ police ਜਾਂਚ ਕਰ ਰਹੀ ਹੈ ਕਿ ਇਹ ਨੌਜਵਾਨ ਕੌਣ ਸੀ, ਕਿਸ ਨੀਅਤ ਦੇ ਨਾਲ ਇੱਥੇ ਆਏ ਸੀ, ਪਰ police ਦੀ ਚੌਕਸੀ ਦੇ ਚਲਦਿਆਂ ਇੱਕ ਵੱਡੀ ਵਾਰਦਾਤ ਹੋਣੋਂ ਟਲ ਗਈ, ਕਿਉਂਕਿ ਜੇਕਰ ਇੱਥੇ police ਅਧਿਕਾਰੀ ਮੌਜੂਦ ਨਾ ਹੁੰਦੇ ਤਾਂ ਇਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ। ਤਾਂ ਕੋਟਕਪੁਰਾ ਦੀਆਂ ਇਹ ਤਸਵੀਰਾਂ, ਸੀਸੀਟੀਵੀ ਵੀਡੀਓ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਨ ਮੌਕੇ ਤੇ police ਪਹੁੰਚ ਜਾਂਦੀ ਹੈ। ਤਾਂ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਹੁੰਦੇ ਨੇ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ। ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ police ਅਧਿਕਾਰੀ, ਪੀਸੀਆਰ ਦੀ ਟੀਮ ਜਿਹੜੀ ਗਸ਼ਤ ਤੇ ਨਿਕਲੀ ਹੋਈ ਸੀ, ਉਹ ਮੌਕੇ ਤੇ ਪਹੁੰਚਦੀ ਹੈ ਅਤੇ ਪੂਰੀ ਵਾਰਦਾਤ ਨੂੰ ਰੋਕ ਲਿਆ ਜਾਂਦਾ ਹੈ। ਤਾਂ ਇਹ ਸੀਸੀਟੀਵੀ ਤਸਵੀਰਾਂ ਕੋਟਕਪੁਰਾ ਦੀਆਂ ਦੱਸੀਆਂ ਜਾ ਰਹੀਆਂ ਨੇ। ਹੁਣ ਵਪਾਰੀ ਦੇ ਵੱਲੋਂ police ਨੂੰ ਬਿਆਨ ਵੀ ਦਰਜ ਕਰਵਾਏ ਗਏ ਨੇ। ਵਪਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਸ ਦੇ ਵੱਲੋਂ ਆਪਣੀ ਦੁਕਾਨ ਦਾ ਸ਼ਟਰ, ਜਿਹੜਾ ਕਿ ਆਟੋਮੈਟਿਕ ਹੈ, ਉਸ ਨੂੰ ਖੋਲ੍ਹਿਆ ਜਾ ਰਿਹਾ ਸੀ। ਇਸ ਦੌਰਾਨ ਤਕਰੀਬਨ 25 ਸਕਿੰਟ ਦਾ ਸਮਾਂ ਲੱਗਿਆ। ਜਦੋਂ ਉਸਨੇ ਬਾਹਰ ਦੇਖਿਆ ਸੀਸੀਟੀਵੀ ਕੈਮਰੇ ਦੇ ਵਿੱਚ ਤਾਂ ਕੁਝ ਨੌਜਵਾਨ ਉਸਦੀ ਦੁਕਾਨ ਅੱਗੇ ਖੜੇ ਖੜੇ ਹੋਏ ਸੀ। ਇਸ ਦੌਰਾਨ ਪੁਲਿਸ ਅਧਿਕਾਰੀਆਂ ਦੀ ਇੱਕ ਟੀਮ ਜਿਹੜੀ ਕਿ ਗਸ਼ਤ ਕਰਨ ਦੇ ਲਈ ਨਿਕਲੀ ਹੋਈ ਸੀ, ਉਹ ਮੌਕੇ ਤੇ ਉੱਥੇ ਪਹੁੰਚ ਜਾਂਦੀ ਹੈ ਅਤੇ ਉਹਨਾਂ ਨੌਜਵਾਨਾਂ ਨੂੰ ਇਸ ਤੋਂ ਪਹਿਲਾਂ ਕਿ ਪੁਲਿਸ ਕੁਝ ਪੁੱਛਦੀ, ਇਹ ਨੌਜਵਾਨ ਪੁਲਿਸ ਨੂੰ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਚਾਰ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਹੱਥਾਂ ਦੇ ਵਿੱਚ ਹਥਿਆਰ ਤੁਸੀਂ ਦੇਖ ਸਕਦੇ ਹੋ, ਪਰ ਜਦੋਂ ਹੀ ਪੁਲਿਸ ਅਧਿਕਾਰੀਆਂ ਨੂੰ ਦੇਖਦੇ ਨੇ ਤਾਂ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇੱਕ ਮੋਟਰਸਾਈਕਲ ਤੇ ਦੋ ਪੁਲਿਸ ਅਧਿਕਾਰੀ, ਪੀਸੀਆਰ ਟੀਮ ਜਿਹੜੀ ਕਿ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੀ ਹੋਈ ਸੀ, ਉਹ ਉੱਥੇ ਐਨ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਚਾਰ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਮੂੰਹ ਬੰਨਿਆ ਹੋਇਆ ਹੈ, ਜਦਕਿ ਬਾਕੀ ਨੌਜਵਾਨ ਪੁਲਿਸ ਨੂੰ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਮਿੰਟੋ ਮਿੰਟ ਇਹ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇੱਕ ਪੁਲਿਸ ਅਧਿਕਾਰੀ ਇਹਨਾਂ ਦਾ ਪਿੱਛਾ ਵੀ ਕਰਦਾ ਹੈ, ਪਰ ਫਿਰ ਵੀ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਨੂੰ ਹਾਲੇ ਤੱਕ ਇਹ ਨਹੀਂ ਸੀ ਪਤਾ ਕਿ ਨੌਜਵਾਨ ਇੱਥੇ ਕੀ ਕਰਨ ਆਏ ਨੇ। ਜਦੋਂ ਪੁਲਿਸ ਨੇ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਦੇਖਿਆ ਤਾਂ ਪੁਲਿਸ ਉੱਥੇ ਖੜੀ ਹੋ ਜਾਂਦੀ ਹੈ ਕਿ ਕੋਈ ਵਾਰਦਾਤ ਤਾਂ ਨਹੀਂ ਹੋਈ ਜਾਂ ਫਿਰ ਕੋਈ ਹੋਰ ਗੱਲ ਤਾਂ ਨਹੀਂ ਹੈ ਕਿ ਨੌਜਵਾਨ ਇੱਥੇ ਕਿਉਂ ਖੜੇ ਨੇ। ਉਸ ਤੋਂ ਪਹਿਲਾਂ ਹੀ ਇਹ ਨੌਜਵਾਨ ਪੁਲਿਸ ਨੂੰ ਦੇਖਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਵਪਾਰੀ ਨੇ ਵੀ ਦੱਸਿਆ ਕਿ ਉਸਨੇ ਪੁਲਿਸ ਨੂੰ ਬਿਆਨ ਦਰਜ ਕਰਵਾ ਲਏ ਨੇ। ਉਸਨੇ ਮੰਗ ਕੀਤੀ ਹੈ ਕਿ ਜਾਂਚ ਕੀਤੀ ਜਾਏ ਕਿ ਆਖਿਰਕਾਰ ਇਹ ਚਾਰੋਂ ਨੌਜਵਾਨ ਦੁਕਾਨ ਦੇ ਬਾਹਰ ਕੀ ਕਰਨ ਆਏ ਸੀ ਔਰ ਇਹ ਪੁਲਿਸ ਨੂੰ ਦੇਖ ਕੇ ਇਸ ਤਰੀਕੇ ਦੇ ਨਾਲ ਕਿਉਂ ਭੱਜੇ। ਪੁਲਿਸ ਨੇ ਵੀ ਉਧਰ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਆਸ-ਪਾਸ ਦੇ ਸੀਸੀਟੀਵੀ ਕੈਮਰਾ ਵੀ ਖੰਗਾਲ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਹ ਨੌਜਵਾਨ ਕਿੱਧਰ ਤੋਂ ਆਏ ਸੀ ਅਤੇ ਕਿੱਧਰ ਨੂੰ ਫਰਾਰ ਹੋ ਕੇ ਗਏ, ਕਿਉਂਕਿ ਇਹਨਾਂ ਚਾਰੋਂ ਨੌਜਵਾਨਾਂ ਦੀ ਜੇਕਰ ਸੀਸੀਟੀਵੀ ਵੀਡੀਓ ਦੇਖੀ ਜਾਏ ਤਾਂ ਇਹ ਨੌਜਵਾਨ ਅਲੱਗ-ਅਲੱਗ ਦਿਸ਼ਾ ਦੇ ਵਿੱਚ ਭੱਜੇ। ਇੱਕ ਨੌਜਵਾਨ, ਦੋ ਨੌਜਵਾਨ ਇੱਕ ਪਾਸੇ ਭੱਜੇ, ਜਦਕਿ ਬਾਕੀ ਦੇ ਦੋ ਨੌਜਵਾਨ ਉਹ ਦੂਸਰੇ ਪਾਸੇ ਨੂੰ ਭੱਜ ਜਾਂਦੇ। ਤੇ ਇਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਹੁਣ ਸੀਸੀਟੀਵੀ ਕੈਮਰੇ ਜਿਹੜੇ ਹੈ ਉਹ ਵੀ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਇਹ ਕਿੱਧਰ ਨੂੰ ਭੱਜੇ ਹੈ। ਪਰ ਪੁਲਿਸ ਦੀ ਚੌਕਸੀ ਦੇ ਚਲਦਿਆਂ ਇੱਕ ਵੱਡੀ ਵਾਰਦਾਤ ਹੋਣੋਂ ਟਲ ਗਈ ਜਦੋਂ ਪੁਲਿਸ ਐਨ ਮੌਕੇ ਤੇ ਪਹੁੰਚ ਜਾਂਦੀ ਹੈ। ਹਾਲਾਂਕਿ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕੀ ਕੁਝ ਕਹਿਣਾ ਹੈ ਵਪਾਰੀ ਦਾ ਤੇ ਪੁਲਿਸ ਅਧਿਕਾਰੀ ਦਾ, ਇੱਕ ਵਾਰ ਉਹ ਵੀ ਸੁਣਦੇ ਹਾਂ।
ਕਰ ਗਿਆ, ਮੈਂ ਸੱਟਾ ਬਾਜ਼ਾਰ ਦਾ ਰਹਿਣ ਵਾਲਾ।
ਇਹ ਕੀ ਘਟਨਾ ਹੋਈ ਹੈ ਜੋ ਦੁਕਾਨ ਤੇ ਹੋਈ ਹੈ?
ਐਕਚੁਅਲ 'ਚ ਸਾਡਾ ਦੁਕਾਨ ਤੇ ਘਰ ਦਾ ਕਾਮਨ ਰਸਤਾ ਹੈ ਤੇ ਮੈਂ ਆਪਦੇ ਨਾ ਸ਼ੈਲਰ ਲਾ ਰਿਹਾ ਚਾ ਇੱਧਰ ਮਿਸ਼ਰੀ ਵਾਲੇ ਪਿੰਡ, ਤੇ ਮੈਂ ਉੱਧਰ ਸਵੇਰੇ ਆਪਦੇ ਕੰਮ ਨੂੰ ਜਾਂਦਾ ਹੀ ਹੁੰਦਾ ਨਾਰਮਲੀ 5, 5:30, 6 ਵਜੇ ਕਈ ਚਲਾ ਜਾਂਦਾ, ਕੋਈ ਮਿਸਤਰੀ ਲੱਗੇ ਹੋਏ ਆ। ਤੇ ਮੈਂ ਉਸ ਵਾਸਤੇ ਆਪਦਾ ਮੇਰਾ ਆਟੋਮੈਟਿਕ ਸ਼ਟਰ ਹੈ, ਤੇ ਮੈਂ ਪੌੜੀਆਂ 'ਚ ਆ ਕੇ ਜਿਵੇਂ ਹੀ ਓਪਨ ਕੀਤਾ ਬਟਨ, 20-25 ਸੈਕਿੰਡ ਲੈਂਦਾ ਓਪਨ ਹੋਣ ਵਾਸਤੇ, ਤੇ then ਉਸ ਟਾਈਮ ਫਰੇਮ 'ਚ ਜਦੋਂ ਸ਼ਟਰ ਓਪਨ ਹੋ ਰਿਹਾ ਸੀ, ਚਾਰ ਪੰਜ ਮੁੰਡੇ ਆ ਕੇ ਖੜ ਗਏ ਬਾਹਰ, ਚਾਰ ਹੀ ਸੀ ਬੇਸਿਕਲੀ, ਤੇ ਉਹਨਾਂ ਕੋਲ ਹੱਥ 'ਚ ਵੈਪਨ ਸੀਗੇ ਤੇ ਮਾਈਟ ਬੀ ਸ਼ਾਰਪ ਐਜ ਵੀ ਹੋਣਗੇ ਕੁਛ ਨਾ ਕੁਛ, ਕੋਈ ਚਾਕੂ ਵਗੈਰਾ। ਤੇ ਜਿਵੇਂ ਮੈਂ ਇੱਕਦਮ ਬਾਹਰ ਆਉਣ ਲੱਗਾ ਤੇ ਨਹੀਂ ਪੀਸੀਆਰ ਦੇ ਦੋ ਮੁਲਾਜ਼ਮ ਆਪਣੇ ਆ ਗਏ।
ਤੇ ਉਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ, ਉਹ ਆ ਕੇ ਖੜੇ ਤੇ ਉਹਨਾਂ ਨੂੰ ਵੇਖ ਕੇ ਕਰੇ ਮਾੜਾ ਮੋਟਾ ਕੁਝ ਬੇਸਿਕ ਇੰਟਰੋਗੇਸ਼ਨ ਕੀਤੀ ਤੇ ਉਹ ਉਹਨਾਂ ਨੂੰ ਵੇਖ ਕੇ ਭੱਜ ਗਏ ਇੱਕਦਮ। ਜਦੋਂ ਮੈਂ ਬਾਹਰ ਆਇਆ ਤੇ ਮੈਨੂੰ police ਵਾਲਿਆਂ ਨੇ ਪ੍ਰੋਪਰ ਦੱਸਿਆ ਵੀ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੈ, ਤੇ ਮੈਂ ਆਪਦੇ ਚੈੱਕ ਕੀਤਾ ਸਾਰਾ ਕੁਝ।
ਉਹ ਲੁਟੇਰਿਆਂ ਵੱਲੋਂ।